ਹਾਂਜੀ ਦੋਸਤੋ, ਸਵਾਗਤ ਹੈ baba property ਚੈਨਲ ਤੇ। ਅੱਜ ਆਪਾਂ ਤੁਹਾਡੇ ਵਾਸਤੇ ਦੁਕਾਨ ਲੈ ਕੇ ਆਏ ਹਾਂ। ਡਬਲ ਸਟੋਰੀ ਇਹ ਦੁਕਾਨ ਬਣੀ ਹੋਈ ਹੈ, ਬਾਰਾਂ ਬਾਏ ਤੀਹ ਸਾਈਜ਼ ਆ, ਸੜਕ ਨਾਲੋਂ ਕਾਫੀ ਉੱਚੀ ਵੀ ਹੈ। ਬਿਲਕੁਲ ਨਵੀਂ ਜਿਹੜੀ ਹੈ ਦੁਕਾਨ ਬਣੀ ਹੋਈ ਹੈ। ਸੋ ਉੱਪਰਲੇ ਪਾਸੇ ਵੀ ਇੱਕ ਪੋਰਸ਼ਨ ਜਿਹੜਾ ਦੋ ਬੈੱਡਰੂਮ ਆ, ਵਾਸ਼ਰੂਮ ਆ, ਰਸੋਈ ਆ। ਸੋ ਬਹੁਤ ਹੀ ਸੋਹਣੀ ਜਿਹੜੀ ਦੁਕਾਨ ਆ, ਚੱਕੀ ਵਾਲੀ ਗਲੀ, ਮੋਗਾ ਸ਼ਹਿਰ, ਹਾਈਵੇ ਦੇ ਵੀ ਨੇੜੇ ਆ। ਔਰ ਇਹ ਉੱਪਰਲਾ ਪੋਰਸ਼ਨ ਆ। ਜੇਕਰ ਤੁਸੀਂ ਇਹ ਦੁਕਾਨ ਨੂੰ ਖਰੀਦਣਾ ਚਾਹੁੰਦੇ ਹੋ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਹ ਦੁਕਾਨ ਜਿਹੜੀ ਖਰੀਦ ਵੀ ਸਕਦੇ ਹੋ ਤੇ ਇਹਦੇ ਬਾਰੇ ਹੋਰ ਵੀ ਜਾਣਕਾਰੀ ਲੈ ਸਕਦੇ ਹੋ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਹੈ ਫ੍ਰੀ ਆਫ ਕਾਸਟ ਆ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।